ਐਸਡੀਐਮ ਦਾ ਜਨਾਲਾ ਤਹਿਸੀਲਦਾਰ ਥੁੱਕ ਕੇ ਚੱਟਣਾ ਹੈ ਹੈ।
ਕੋਲੇ ਦੀ ਦਲਾਲੀ 'ਚ ਮੂੰਹ ਕਾਲਾ, ਪਰ ਨਹੀਂ ਜਨਾਬ, ਧਰਨਾ ਦੇ ਰਹੇ ਇਹਨਾਂ ਲੋਕਾਂ 'ਚੋਂ ਕੋਈ ਵੀ ਇੱਕ ਕੋਲੇ ਦੀ ਦਲਾਲੀ ਨਹੀਂ ਕਰਦਾ, ਪਰ ਫਿਰ ਵੀ ਰੋਜ਼ਾਨਾ ਕੋਲੇ ਨਾਲ ਇਹਨਾਂ ਦਾ ਮੂੰਹ ਕਾਲਾ ਹੁੰਦਾ ਹੈ। ਕੋਲੇ ਦਾ ਘੱਟਾ ਉੱਡ ਕੇ ਇਹਨਾਂ ਦੇ ਸਿਰਾਂ 'ਚ ਪੈਂਦਾ ਹੈ ਅਤੇ ਇਹਨਾਂ ਨੂੰ ਬਿਨਾਂ ਕੁਝ ਕੀਤਿਆਂ ਬਿਮਾਰ ਬਣਾ ਰਿਹਾ ਹੈ।
ਇਹ ਲੋਕੀ ਥੁੱਕ ਕੇ ਚੱਟ ਲੈਂਦੇ ਐਸਡੀਐਮ ਇਹ ਉਲਟੀ ਕਰਕੇ ਚੱਟ ਗਿਆ ਹੈ ਹਾਏ। ਤਹਿਸੀਲਦਾਰ ਤੇ ਐਸਡੀਐਮ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਪੰਜਾਬ ਸਰਕਾਰ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਕੁਲਦੀਪ ਧਾਰੀਵਾਲ ਧੱਕੇਸ਼ਾਹੀ ਕਰਨ ਵਾਲਾ ਹਾਏ ਹਾਏ।
ਤਿੰਨ ਮਹੀਨੇ ਜਿੱਥੇ ਲਾਦਾ ਰਿਹਾ, ਉੱਥੇ ਹੀ ਚਾਰ ਲੈ ਕੇ ਆਉਂਦੇ ਦੱਸਦੇ, ਉੱਥੋਂ ਲਾ ਕੇ ਲਿਆਉਣੀ ਜਿੱਥੇ।
ਬਸ ਸਾਨੂੰ ਇਹ ਵੀ ਦੁੱਖ ਹੈਗਾ ਵੀ ਦੋ ਮਹੀਨੇ ਹੋਰ, ਉਹਦੇ ਹਿਸਾਬ ਨਾਲ ਅਸੀਂ ਚੱਲਦੇ ਵੀ ਕੀ ਕਰਦੇ।
ਫਰਮਾਨ ਜਾਰੀ ਕਰਦਾ ਨਾ ਉੱਥੋਂ।
ਇਹ ਇਕੱਤੀ ਵੀਹ ਸੌ ਯਾਨੀ ਕਿ ਇਕੱਤੀ ਮਾਰਚ ਹਾਂਜੀ ਵੀਹ ਸੌ ਚੌਵੀ ਦਾ ਪਹਿਲਾਂ ਮੌਕਾ ਵਿਖਾਇਆ।
ਵੀਹ ਸੌ ਚੌਵੀ ਤੱਕ ਦਾ।
ਦੇਖੋ, ਅਸੀਂ ਕੋਈ ਸਾਨੂੰ ਕੋਈ ਸ਼ੌਂਕ ਨਹੀਂ ਮਤਲਬ ਇਸ ਚੀਜ਼ ਦਾ ਬੋਲਣ ਦਾ। ਬੰਦਾ ਬੋਲਦਾ ਉਦੋਂ ਜਦੋਂ ਪੀੜਤ ਹੋਵੇ। ਅਸੀਂ ਕੱਲ ਗਏ ਆ, ਉਹਨਾਂ ਨੂੰ ਆਖਿਆ, ਵੇਖੋ ਕੀ ਕਰਦੇ ਕਿ ਜਿਹੜਾ ਤੁਹਾਡਾ ਪਿਛਲਾ ਹੋਇਆ ਉਹ ਕੀ ਤੁਸੀਂ ਮੁੱਲ ਪਾਇਆ। ਇਸ ਕਰਕੇ ਸਾਡੀ ਕੋਈ ਨਹੀਂ ਸੁਣੀ।
ਤੇ ਵਿਰੋਧ ਪ੍ਰਦਰਸ਼ਨ, ਇਹ ਰੋਸ ਪ੍ਰਦਰਸ਼ਨ ਕੋਈ ਨਵਾਂ ਨਹੀਂ। ਕਿਸਾਨਾਂ ਨੇ ਇੱਕ ਵਾਰ ਫਿਰ ਤੋਂ ਰੇਲ ਲਾਈਨ ਜਾਮ ਕੀਤੀ ਹੈ ਅਤੇ ਕੋਲੇ ਨਾਲ ਭਰੀ ਰੇਲ ਨੂੰ ਵਾਪਸ ਮੋੜ ਦਿੱਤਾ ਹੈ। ਤਸਵੀਰਾਂ ਨੇ ਗੁਰਦਾਸਪੁਰ ਦੇ ਫਤਿਹਗੜ੍ਹ ਚੂੜੀਆਂ ਰੇਲਵੇ ਸਟੇਸ਼ਨ ਦੀਆਂ, ਜਿੱਥੇ ਕਿਸਾਨਾਂ ਨੇ ਪਿੰਡ ਨੇੜੇ ਉਤਰਨ ਵਾਲੇ ਕੋਲੇ ਦਾ ਵਿਰੋਧ ਕੀਤਾ ਹੈ।
ਅੱਜ ਦੀ ਸਾਡੀ ਬਹਿਣ ਦੀ ਮਜਬੂਰੀ ਹੈ ਜੀ। ਕੁਝ ਸਮਾਂ ਪਹਿਲਾਂ ਅਸੀਂ ਬੜਾ ਸੰਘਰਸ਼ ਤੇ ਪਹਿਲਾਂ ਵੀ ਇਸੇ ਤਰ੍ਹਾਂ ਧਰਨੇ ਲਾਉਂਦੇ ਰਹੇ ਹਾਂ ਕੋਲੇ ਨੂੰ ਬੰਦ ਕਰਾਉਣ ਵਾਸਤੇ, ਜੋ ਕਿ ਨਜਾਇਜ਼ ਤੌਰ ਤੇ ਇੱਥੇ ਕੋਲਾ ਆ ਰਿਹਾ ਤੇ ਦੋਨੇ ਪਾਸੇ ਹੀ ਰਿਹਾਇਸ਼ ਨੇ, ਫਤਿਹਗੜ੍ਹ ਵਾਲੇ ਪਾਸੇ ਤੇ ਤਲਵੰਡੀ ਨਾਲ ਵਾਲੇ ਪਾਸੇ, ਤੇ ਬਹੁਤ ਦਿੱਕਤ ਲੋਕਾਂ ਨੂੰ ਆ ਰਹੀ। ਲਾਗੇ ਸਕੂਲ ਵੀ ਆ, ਸਾਰਾ ਘੱਟਾ ਜਿਹੜਾ ਕੋਲੇ ਦਾ ਉੱਡ ਉੱਡ ਕੇ ਪੈਂਦਾ, ਜਿਹਦੇ ਨਾਲ ਕਿ ਬਿਮਾਰੀਆਂ ਵੀ ਫੈਲ ਰਹੀਆਂ। ਦੂਜੀ ਗੱਲ ਕਿ ਅਸੀਂ ਥੋੜਾ ਦੋ ਤਿੰਨ ਮਹੀਨੇ ਪਹਿਲਾਂ ਐਸਡੀਐਮ, ਤਹਿਸੀਲਦਾਰ ਸਾਹਿਬ, ਡੀਸੀ ਸਾਹਿਬ ਨੇ ਸਾਨੂੰ ਲਿਖਤੀ ਰੂਪ ਦੇ ਵਿੱਚ ਵਿਸ਼ਵਾਸ ਦਿਵਾਇਆ ਕਿ ਇਹ ਕੋਲਾ ਹੁਣ ਨਹੀਂ ਆਊਗਾ। ਉਹਨਾਂ ਸਾਡੇ ਕੋਲ ਦੋ ਤਿੰਨ ਮਹੀਨੇ ਟਾਈਮ ਮੰਗਿਆ ਸੀ, ਉਹ ਅਸੀਂ ਦਿੱਤਾ ਸੀ, ਪਰ ਉਸ ਦੇ ਬਾਵਜੂਦ ਅੱਜ ਫਿਰ ਨਜਾਇਜ਼ ਤੌਰ ਤੇ ਕੋਲਾ ਆ ਰਿਹਾ। ਸਾਨੂੰ ਨਹੀਂ ਪਤਾ ਕਿਹਦੀ ਸ਼ਹਿ ਤੇ ਆ ਰਿਹਾ, ਇਹ ਕਿਸੇ ਲੀਡਰ ਦੀ ਸ਼ਹਿ ਤੇ ਆ ਰਿਹਾ, ਕਿਸੇ ਸਿਆਸੀ ਬੰਦੇ ਦੀ ਸ਼ਹਿ ਤੇ ਆ ਰਿਹਾ, ਇਹਦੇ ਬਾਰੇ ਪਤਾ ਨਹੀਂ। ਉਹਦੇ ਚੱਕ ਕਰਕੇ ਹੀ ਅੱਜ ਫਿਰ ਇਹ ਸਾਰੇ ਦੋਨੇ ਪਿੰਡ ਇਕੱਠੇ ਹੋਏ ਆ ਲੋਕ, ਤੇ ਅੱਜ ਅਸੀਂ ਇਹ ਜਿਹੜੇ ਦੋਨੇ ਰੈਕ ਆਏ ਆ, ਇਹ ਡੱਕੇ ਹੋਏ ਆ। ਹੁਣ ਵੇਖਦੇ ਅੱਜ ਇੱਥੇ ਕ- ਕਿਹੜਾ ਆ ਰਿਹਾ, ਕਿਹੜਾ ਲੀਡਰ ਆ ਰਿਹਾ, ਕਿਹੜਾ ਅਫਸਰ ਆ ਰਿਹਾ, ਕੀ ਕਹਿੰਦਾ।
ਪਿੰਡ ਵਾਸੀਆਂ ਮੁਤਾਬਕ ਉਹਨਾਂ ਵੱਲੋਂ ਕੋਲੇ ਤੋਂ ਫੈਲਦੇ ਪ੍ਰਦੂਸ਼ਣ ਖਿਲਾਫ ਪਹਿਲਾਂ ਵੀ ਧਰਨਾ ਪ੍ਰਦਰਸ਼ਨ ਕੀਤਾ ਗਿਆ ਸੀ ਅਤੇ ਪ੍ਰਸ਼ਾਸਨ ਨੇ ਉਹਨਾਂ ਨੂੰ ਅੱਗੇ ਤੋਂ ਪਿੰਡ ਨੇੜੇ ਕੋਲਾ ਨਾ ਉਤਰਨ ਦਾ ਭਰੋਸਾ ਦਿੱਤਾ ਸੀ, ਪਰ ਹੁਣ ਪਿੰਡ ਨੇੜੇ ਕੋਲੇ ਦੀਆਂ ਭਰੀਆਂ ਦੋ ਟ੍ਰੇਨਾਂ ਮੁੜ ਤੋਂ ਉਤਾਰੀਆਂ ਜਾ ਰਹੀਆਂ ਨੇ, ਜਿਸ ਕਾਰਨ ਪਿੰਡ ਵਾਸੀ ਗੁੱਸੇ 'ਚ ਆ ਗਏ ਅਤੇ ਉਹਨਾਂ ਸਰਕਾਰ ਤੋਂ ਲੈ ਕੇ ਵਿਧਾਇਕਾਂ ਤੱਕ ਸਭ ਨੂੰ ਲਪੇਟੇ 'ਚ ਲੈ ਲਿਆ।
ਕੋਈ ਵੀ ਪਾਰਟੀ ਦਾ ਮੰਤਰੀ ਜਾਂ ਐਮਐਲਏ ਸਾਡੇ ਪਿੰਡ 'ਚ ਜੇ ਵੜ ਗਿਆ ਨਾ, ਤੇ ਉਹਦਾ ਆਪਾਂ ਉਹ ਹਾਲ ਕਰਾਂਗੇ ਜਿਹੜਾ ਕਿਤੇ ਕਿਸੇ ਨੇ ਕੀਤਾ ਨਾ ਹੋਵੇ, ਕਿਉਂਕਿ ਅਸੀਂ ਸਾਡਾ ਕੋਲੇ ਨਾਲ ਆਪਾਂ ਮਰ ਰਹੇ ਆ। ਇਹ ਆਂਦੇ ਸਾਡਾ ਸੁੰਦਰਗ੍ਰਾਮ ਪਿੰਡ ਆ, ਆ ਸਵਾਹ ਇਹਨਾਂ ਦੇ ਸਿਰ 'ਚ ਪਏ ਜਿਹੜਾ ਸਾਡਾ ਸੁੰਦਰਗ੍ਰਾਮ ਇਹਨਾਂ ਨੇ ਪਿੰਡ ਕੀਤਾ ਆ। ਗੋਡੇ ਗੋਡੇ ਸਾਡੇ ਕੋਲਾ, ਗੋਡੇ ਗੋਡੇ ਸਾਡੀਆਂ ਗਲੀਆਂ ਦੇ ਵਿੱਚ ਪਾਣੀ ਆ।
ਛੱਪੜ ਦਾ ਸਾਡਾ ਸੀਵਰ ਨਹੀਂ ਪਏ ਪਾ ਕੇ ਦੇ ਸਕਦੇ ਤੇ ਕੋਲਾ ਸਾਡੇ ਵਾਸਤੇ ਲਿਆ ਕੇ ਤੇ ਦੋ ਰੈਕ ਲਾਤੇ, ਇੱਕ ਰੈਕ ਲੱਗ ਸਕਦਾ, ਦੋ ਲਾਤੇ ਨੇ ਇਕੱਠੇ ਲਿਆ ਕੇ। ਵੇਖੋ ਹੱਦ ਹੋ ਗਈ ਹੈ ਮੈਂ ਨਾ। ਪਰ ਆਪਾਂ ਕਿਸੇ ਵੀ ਕੋਈ ਐਮ ਐਲ ਆ ਜੇ, ਕੋਈ ਮੰਤਰੀ ਆ ਜੇ, ਆਪਾਂ ਕਾਲੀਆਂ ਝੰਡੀਆਂ ਲਾ ਕੇ ਪੂਰਾ ਜਲੂਸ ਕੱਢਾਂਗੇ, ਕਿਉਂਕਿ ਸਾਨੂੰ ਕੋਈ ਖਤਰਾ ਨਹੀਂ ਹੈਗਾ। ਆਪਾਂ ਕਿਰਤੀ ਕਿਸਾਨ ਯੂਨੀਅਨ ਦੇ ਸਿਪਾਹੀ ਆ, ਚੌਂਕੀਦਾਰ ਆ ਆਪਾਂ। ਆਪਾਂ ਜਿਹੜਾ ਵਫਾਦਾਰੀ ਕਰਨੀ ਕਰਨੀ ਆ, ਤਗੜੇ ਹੋ ਕੇ ਕਰਨੀ ਆ ਤੇ ਨਾ ਆਪਾਂ ਕੋਲਾ ਲੱਥਣ ਨਹੀਂ ਦੇਣਾ। ਸਾਡੇ ਮੋਹਤਬਰਾਂ ਨੇ ਕਹਿ ਤਾ ਵਾ ਵੀ ਤਗੜੇ ਹੋ ਕੇ ਤੁਸੀਂ ਬਹਿ ਜਾਓ ਇੱਥੇ, ਤੁਹਾਨੂੰ ਮਾਰ ਨਹੀਂ ਦੇਣ ਲੱਗਾ। ਜੇ ਮਰ ਵੀ ਜਾਓਗੇ ਦੋ ਚਾਰ ਬੰਦੇ, ਪਹਿਲੇ ਨੰਬਰ ਤੇ ਮੈਂ ਮਰਾਂਗਾ। ਮਰਨ ਦਾ ਕੋਈ ਖਤਰਾ ਨਹੀਂ ਹੈਗਾ, ਕਿਉਂਕਿ ਮਰਨਾ ਹੀ ਆ। ਸਾਡੇ ਵੱਡੇ ਵੱਡੇ ਬੁੱਢੇ ਮਰ ਹੀ ਗਏ ਨੇ, ਅਸੀਂ ਕਿਤੇ ਇੱਟ ਲਾਈ ਆ ਇੱਥੇ ਵੀ ਅਸੀਂ ਮਰਨਾ ਹੀ ਨਹੀਂਗਾ, ਅਸੀਂ ਜੀਂਦੇ ਰਹਿਣਾ ਵਾ। ਇਹ ਅਸੀਂ ਕੋਲਾ ਨਹੀਂ ਆਉਣ ਦੇਣਾ, ਕਿਉਂਕਿ ਅਸੀਂ ਜਿਹੜਾ ਕੋਈ ਮੰਤਰੀ ਭਾਵੇਂ ਧਾਰੀਵਾਲ ਦਾ ਪਿਓ ਉੱਠ ਕੇ ਆ ਜੇ, ਭਾਵੇਂ ਦੂਜਿਆਂ ਦਾ ਪਿਓ ਆ ਜੇ, ਭਾਵੇਂ ਤੀਜਿਆਂ ਦਾ ਪਿਓ ਆ ਜੇ, ਕਿਸੇ ਮੰਤਰੀ ਨੂੰ, ਕਿਸੇ ਐਮਐਲਏ ਨੂੰ ਵੜਨ ਨਹੀਂ ਦਾਂਗੇ ਆਪਾਂ। ਉਹਨਾਂ ਦਾ ਆਪਾਂ ਪੂਰਾ ਜਲੂਸ ਕੱਢਾਂਗੇ, ਪੱਕੀ ਸੜਕ ਦਾ ਥੱਲੇ ਨਾ ਆਉਣਗੇ, ਕਿਉਂਕਿ ਜਿੰਨੇ ਸਾਡੇ ਭੈਣ ਭਰਾ ਨੇ ਇਹ ਕੋਲੇ ਨਾਲ ਵੀ ਮਰਨ ਦੇ ਨੇ ਤੇ ਸਾਡੀਆਂ ਜਿਹੜੀਆਂ ਭੈਣਾਂ ਨੇ ਨਾ, ਇਹ ਵਿਚਾਰੀਆਂ ਲੀੜੇ ਧੋ ਕੇ ਕਿੱਥੇ ਸੁੱਕਣੇ ਪਾਉਣ, ਇਹਨਾਂ ਦੇ ਕੰਜਰਾਂ ਦੇ ਸਿਰ 'ਚ ਪਾਉਣ।
ਉਧਰ ਲੋਕਾਂ ਦੇ ਰੋਸ ਨੂੰ ਦੇਖਦਿਆਂ ਪ੍ਰਸ਼ਾਸਨਿਕ ਅਧਿਕਾਰੀ ਮੌਕੇ ਤੇ ਪਹੁੰਚੇ ਅਤੇ ਉਹਨਾਂ ਅੱਗੇ ਤੋਂ ਲੋਕਾਂ ਨੂੰ ਪਿੰਡ ਨੇੜੇ ਕੋਲਾ ਨਾ ਉਤਾਰਨ ਦਾ ਭਰੋਸਾ ਦਿੱਤਾ।
ਜਿਹੜੇ ਆਪਾਂ ਸਾਰੇ ਇਸ ਕਿਸੇ ਆਪਣੇ ਮਸਲੇ ਬਾਰੇ ਬੈਠੇ ਸੀ, ਉਸ ਬਾਰੇ ਪ੍ਰਧਾਨ ਜੀ ਆਏ ਤੇ ਪ- ਪ੍ਰਧਾਨ ਜੀ ਨਾਲ ਡਿਸਕਸ ਹੋਇਆ ਤੇ ਪ੍ਰਧਾਨ ਜੀ ਦੀ ਡਿਮਾਂਡ ਨੂੰ ਮੁੱਖ ਰੱਖਦੇ ਹੋਏ ਜਿਹੜਾ ਆਹ ਰੈਕ ਲੋਡਡ ਰੈਕ ਹੈ, ਇਹ ਵਾਪਸ ਜਾ ਰਿਹਾ ਜੀ। ਬਾਕੀ ਅੱਗੇ ਤੋਂ ਇਹ ਕਨਫਰਮ ਹੋ ਗਿਆ ਵੀ ਹੁਣ ਤੱਕ ਇੱਥੇ ਕੋਈ ਰੈਕ ਨਹੀਂ ਆਊਗਾ, ਭਵਿੱਖ ਦੇ ਵਿੱਚ ਕੋਈ ਰੈਕ ਨਹੀਂ ਆਊਗਾ। ਇਹ ਜਿਹੜਾ ਲੋਡਡ ਵਾਪਸ ਜਾਊਗਾ ਤੇ ਜਿਹੜਾ ਖਾਲੀ ਹੈ ਇਹ ਵਾਪਸ ਜਾਊਗਾ ਜੀ। ਹੁਣ ਬੇਨਤੀ ਹੈ ਪ੍ਰਧਾਨ ਜੀ ਵੀ ਜਿਹੜਾ ਇੱਥੇ ਲੋਡ ਹੋ ਗਿਆ, ਇਹਨੂੰ ਬਸ ਕੋਈ ਦਿੱਕਤ ਨਾ ਆਵੇ, ਇਹ ਵਾਪਸ।
ਦਰਅਸਲ ਇਹ ਮਾਮਲਾ ਅੱਜ ਦਾ ਨਹੀਂ, ਸਗੋਂ ਕਈ ਸਾਲ ਤੋਂ ਚੱਲਿਆ ਆ ਰਿਹਾ ਹੈ। ਜਾਣਕਾਰੀ ਮੁਤਾਬਕ ਅੰਮ੍ਰਿਤਸਰ ਦੀ ਇੱਕ ਨਿੱਜੀ ਪੇਪਰ ਮਿਲ ਵੱਲੋਂ ਮਹੀਨੇ 'ਚ ਕਈ ਵਾਰ ਕੋਲੇ ਦੇ ਰੈਕ ਇੱਥੇ ਉਤਾਰੇ ਜਾਂਦੇ ਨੇ, ਜਿਸ ਕਾਰਨ ਰੇਲਵੇ ਸਟੇਸ਼ਨ ਦੇ ਨੇੜਲੇ ਪਿੰਡ ਤਲਵੰਡੀ ਨਾਹਰ, ਆਬਾਦੀ ਰੇਲਵੇ ਸਟੇਸ਼ਨ, ਖਾਲਸਾ ਕਲੋਨੀ ਆਦਿ ਇਲਾਕਿਆਂ ਦੇ ਲੋਕਾਂ ਦਾ ਜੀਣਾ ਮੁਹਾਲ ਹੋਇਆ ਪਿਆ ਹੈ। ਗੁਰਦਾਸਪੁਰ ਤੋਂ ਰੋਹਿਤ ਗੁਪਤਾ, Central Punjab TV.